ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਕਿਰਨਜੀਤ ਕੌਰ ਹੈ।
ਕਿਰਨਦੀਪ ਕੌਰ ਭੈਣ ਜੀ, ਤੁਸੀਂ ਕੀ ਸਮੱਸਿਆ ਲੈ ਕੇ ਆਏ ਸੀ ਡਾਕਟਰ ਸ਼ਾਰਦਾ ਆਯੁਰਵੈਦ ਹਸਪਤਾਲ ਦੇ ਵਿੱਚ?
ਹਾਂਜੀ, ਮੈਨੂੰ ਨਾ ਗਠੀਏ ਦੀ ਪ੍ਰੋਬਲਮ ਸੀ, ਬਹੁਤ ਜ਼ਿਆਦਾ ਹੋ ਗਈ ਸੀ।
ਕਿੰਨੇ ਸਾਲ ਪਹਿਲਾਂ ਤੋਂ?
2 ਸਾਲ ਪਹਿਲਾਂ ਹੋ ਗਈ ਸੀ ਪ੍ਰੋਬਲਮ।
2 ਸਾਲ ਪਹਿਲਾਂ ਤੁਹਾਡੀ ਗਠੀਏ ਦੀ ਦਿੱਕਤ ਸੀ ਤੇ ਤੁਹਾਨੂੰ ਕੀ ਕੀ ਦਿੱਕਤ ਆਉਂਦੀ ਸੀ ਕੰਮ ਕਰਨ ਦੇ ਵਿੱਚ ਜਾਂ ਕੁਝ?
ਹਾਂਜੀ। ਮੇਰਾ ਐਕਚੁਅਲੀ ਪਾਰਲਰ ਦਾ ਕੰਮ ਹੈ ਅਤੇ ਮੈਨੂੰ ਸਾਰਾ ਕੰਮ ਕਰਨ ਲੱਗਾ, ਜਿਵੇਂ ਥਰੈਡਿੰਗ ਕਰਨੀ, ਕਿਸੇ ਕਲਾਇੰਟ ਨੂੰ ਅਟੈਂਡ ਕਰਨਾ, ਬੜਾ ਮੁਸ਼ਕਿਲ ਹੋ ਗਿਆ ਸੀ ਸਾਰਾ ਕੰਮ।
ਜੀ।
ਮੇਰਾ ਬਿਜ਼ਨਸ ਹੀ ਠੱਪ ਹੋਣ ਲੱਗ ਗਿਆ ਸੀ, ਕਿਉਂਕਿ ਕਲਾਇੰਟ ਨੂੰ ਹੈਂਡਲ ਕਰਨਾ, ਹਰ ਕੰਮ ਆਪ ਹੀ ਕਰਨਾ ਪੈਂਦਾ।
ਓਏ ਹੋਏ ਹੋਏ।
ਤਾਂ ਸਾਰਾ ਕੁਝ ਮੈਨੂੰ ਕਿਸੇ ਕਲਾਇੰਟ ਨੇ ਹੀ ਆਣ ਕੇ ਦੱਸਿਆ ਡਾਕਟਰ ਸ਼ਾਰਦਾ ਦਾ ਕਿ ਤੁਸੀਂ ਡਾਕਟਰ ਸ਼ਾਰਦਾ ਕੋਲ ਜਾਓ, ਉੱਥੇ ਤੁਹਾਨੂੰ ਆਰਾਮ ਮਿਲੇਗਾ।
ਹਾਂਜੀ
ਉਹਨਾਂ ਦੇ ਕਲਾਇੰਟ ਦੇ ਕਹਿਣ 'ਤੇ ਨਾਲ ਮੈਂ ਡਾਕਟਰ ਸ਼ਾਰਦਾ ਕੋਲ ਗਈ।
ਜੀ।
ਉਹਨਾਂ ਨੇ ਮੇਰਾ ਇਲਾਜ ਕੀਤਾ ਔਰ ਮੇਰੇ ਬਿਲਕੁਲ ਹੁਣ ਠੀਕ ਆ। ਹੁਣ ਮੈਂ ਹਰ ਕੰਮ ਕਰ ਸਕਦੀ ਹਾਂ, ਵਧੀਆ ਕਰ ਸਕਦੀ ਹਾਂ। ਔਰ ਮੇਰਾ ਪਾਰਲਰ ਬਹੁਤ ਅੱਛਾ ਰਨ ਕਰ ਰਿਹਾ ਹੁਣ ਤਾਂ।
ਤੇ ਤੁਸੀਂ ਮੈਨੂੰ ਇਹ ਵੀ ਦੱਸੋਗੇ ਕਿੰਨੀ ਦੇਰ ਤੁਹਾਡਾ ਇਲਾਜ ਚੱਲਿਆ?
6 ਮਹੀਨੇ।
ਤੇ ਪਹਿਲੀ ਵਾਰੀ ਤੁਹਾਨੂੰ ਜਦੋਂ ਦਵਾਈ ਲਈ ਕਿੰਨੇ ਦਿਨਾਂ 'ਚ ਫਰਕ ਮਹਿਸੂਸ ਹੋਣਾ ਸ਼ੁਰੂ ਹੋ ਗਿਆ?
ਮੈਨੂੰ ਮਹੀਨੇ 15 ਦਿਨਾਂ ਦੇ, ਮਹੀਨੇ ਦੇ ਵਿੱਚ ਵਿੱਚ ਫਰਕ ਲੱਗ।
ਮਹੀਨੇ ਦੇ ਵਿੱਚ ਤੁਹਾਨੂੰ, ਹਨਾ, 6 ਮਹੀਨੇ 'ਚ ਤੁਸੀਂ ਬਿਲਕੁਲ ਠੀਕ ਠਾਕ ਹੋ ਗਏ ਹੋ।
ਹਾਂਜੀ ਹਾਂਜੀ, ਬਿਲਕੁਲ ਠੀਕ ਠਾਕ।
ਜਿੱਦਾਂ ਹੁਣ ਹੱਥ ਪੈਰ ਕੰਮ ਕਾਰ ਕਰਦੇ ਨੇ ਸਾਰਾ ਕੁਝ, ਜੁਆਇੰਟ ਤੁਹਾਡੇ?
ਹਾਂਜੀ, ਆਹ ਦੇਖੋ ਜੁਆਇੰਟ ਸਾਰੇ ਮੇਰੇ ਠੀਕ ਠਾਕ ਨੇ ਸਾਰੇ। ਨਹੀਂ ਤੇ ਪਹਿਲਾਂ ਉਂਗਲਾਂ ਹਿਲਦੀਆਂ ਹੀ ਨਹੀਂ ਸੀ, ਥਰੈਡ ਚਲਾਉਣ ਲੱਗੇ ਬੜਾ ਮੁਸ਼ਕਿਲ ਲੱਗਦਾ।
ਹਾਂ, ਜਿਵੇਂ ਪਾਰਲਰ ਦੇ ਕੰਮ 'ਚ ਤਾਂ ਜ਼ਿਆਦਾ ਹੈ ਨਾ ਬੰਦਾ ਰਹਿੰਦਾ।
ਹਾਂਜੀ, ਹੱਥ ਦਾ ਹੀ ਸਾਰਾ ਕੰਮ ਆ ਜੀ।
ਚਲੋ ਹਨਾ, ਸ਼ੁਕਰ ਆ ਪ੍ਰਮਾਤਮਾ ਦਾ ਤੁਸੀਂ ਠੀਕ ਹੋਏ।
ਹਾਂਜੀ, ਸ਼ੁਕਰ ਹੈ ਬਸ। ਡਾਕਟਰ ਸ਼ਾਰਦਾ ਨੂੰ thank you ਕਹਿੰਦੀ ਹਾਂ ਕਿ thank you ma'am, ਤੁਸੀਂ ਮੈਨੂੰ ਠੀਕ ਕੀਤਾ ਔਰ ਮੇਰਾ ਬਿਜ਼ਨਸ ਵੀ ਚੱਲਣ ਲੱਗ ਗਿਆ ਇਸ ਕਰਕੇ।
Thank you ਤੁਹਾਡਾ, ਤੁਸੀਂ ਵੀ ਇਹ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਮੈਸੇਜ ਦੇਣ ਲੱਗੇ ਹੋ।
Thank you ਜੀ, thank you ਜੀ, thank you, ਓਕੇ.
ਧੰਨਵਾਦ ਤੁਹਾਡਾ।